ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਦੱਸਦੇ ਹਾਂ ਬੁੱਲਾਂ ਦੀ ਟੌਪ ਦੀ 1 ਬਾਈ 1, ਉਸੇ ਸੀਰੀਜ਼ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਜੀ ਅੱਜ ਆਪਾਂ ਤੁਹਾਡੇ ਵਾਸਤੇ WWS ਦਾ, ਜਿਹੜਾ ਵਰਲਡ ਦਾ ਅੱਜ ਤੱਕ ਸਭ ਤੋਂ ਨੰਬਰ 2 ਤੇ TPI score ਰਹਿਣ ਵਾਲਾ ਬੁੱਲ ਆ, ਉਸ ਬੁੱਲ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ, ਠੀਕ ਆ ਜੀ। ਸੋ ਇੱਕ ਆਪਾਂ ਵੀਡੀਓ ਅੱਗੇ ਅਪਲੋਡ ਕੀਤੀ ਸੀ ਜੋ ਕਿ ਬੁੱਲ ਆਪਣਾ ਨੰਬਰ 1 ਤੇ TPI score ਵਿੱਚ ਆ ਰਿਹਾ ਸੀਗਾ। ਸੋ ਤੁਸੀਂ ਉਸ ਬੁੱਲ ਦੀ ਵੀਡੀਓ ਦੇਖ ਸਕਦੇ ਆ, ਗਰਜਾ ਉਸ ਬੁੱਲ ਦਾ ਨਾਮ ਆ। ਸੋ ਅੱਜ ਆਪਾਂ ਲੈ ਕੇ ਆਏ ਹਾਂ ਜੀ ਨੰਬਰ 2 ਵਰਲਡ ਦਾ ਸਭ ਤੋਂ ਜ਼ਿਆਦਾ TPI score ਬੁੱਲ WWS ਦਾ, ਜਿਸ ਦਾ ਨਾਮ ਹੈਗਾ ਜੀ ਸ਼ੀਪ ਸਟਾਰ, ਠੀਕ ਆ ਜੀ। ਸੋ ਤੁਹਾਨੂੰ ਆਪਾਂ ਇਸ ਬੁੱਲ ਦੇ ਅੰਕੜੇ ਦੱਸਾਂਗੇ। ਸੋ ਜੋ ਵੀਰ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਸੋ ਚਲੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਬੁੱਲ ਦੀ ਫੋਟੋ, ਬੜਾ ਹੀ ਆਕਰਸ਼ਿਤ ਤੇ ਹੋਣਹਾਰ ਬੁੱਲ ਦੇਖਣ ਨੂੰ ਲੱਗ ਰਿਹਾ ਵਾ, ਠੀਕ ਆ ਜੀ। ਸੋ ਆਪਾਂ ਇਸ ਬੁੱਲ ਦੀ ਪੈਡਾਗਰੀ ਤੁਹਾਨੂੰ ਦੱਸਦੇ ਹਾਂ। ਇਸ ਬੁੱਲ ਦੀ ਪੈਡਾਗਰੀ ਹੈਗੀ ਜੀ ਟਰੂਪਰ ਕ੍ਰਾਸ ਐਕੂਰਾ ਕ੍ਰਾਸ ਰਿਜ਼ੋਲਵ, ਠੀਕ ਆ ਜੀ। ਸੋ ਲੇਟੈਸਟ ਅੰਕੜੇ ਇਹਨਾਂ ਨੇ 17/9/2025 ਨੂੰ ਅਪਡੇਟ ਕੀਤੇ ਆ ਇਸ ਬੁੱਲ ਦੇ, ਜੋ ਕਿ ਤਕਰੀਬਨ ਅੱਜ ਤੋਂ 4-5 ਦਿਨ ਪਹਿਲਾਂ ਹੀ ਅੰਕੜੇ ਅਪਲੋਡ ਕੀਤੇ ਇਹਨਾਂ ਨੇ। ਸੋ ਇਸ ਬੁੱਲ ਦਾ ਡੇਟ ਆਫ ਬਰਥ ਹੈਗਾ ਜੀ ਜੁਲਾਈ 9 2021। ਸੋ ਤਕਰੀਬਨ ਇਸ ਬੁੱਲ ਦੀਆਂ ਜੋ ਅੱਗੇ ਵੱਛੀਆਂ ਨੇ ਪਰਫਾਰਮੈਂਸ ਕਰ ਰਹੀਆਂ ਨੇ, ਉਹ ਹਲੇ ਫਸਟ ਲੈਕਟੇਸ਼ਨ ਤੇ ਹੀ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਆ ਜੀ। ਸੋ ਉਹਨਾਂ ਦਾ ਬਹੁਤ ਹੀ ਵਧੀਆ ਮਿਲਕ ਰਿਕਾਰਡ ਆ ਰਿਹਾ ਵਾ ਫਸਟ ਲੈਕਟੇਸ਼ਨ ਤੇ ਜੋ ਇਸ ਬੁੱਲ ਦੀਆਂ ਵੱਛੀਆਂ ਪਰਫਾਰਮੈਂਸ ਕਰ ਰਹੀਆਂ ਨੇ। ਸੋ ਆਪਾਂ ਇਸ ਬੁੱਲ ਦਾ ਦੇਖੋ ਮਿਲਕ ਬੀਟਾ ਕੈਜ਼ੀਨ ਹੈਗਾ ਜੀ A1 A2। ਸੋ ਚੰਗਾ ਮਿਲਕ ਹੁੰਦਾ ਇਹ। ਆਮ ਤੌਰ ਤੇ ਆਪਾਂ A2 A2 prefer ਕਰਦੇ ਹਾਂ, ਬਟ ਇਸ ਬੁੱਲ ਦਾ A1 A2 ਆ ਜੀ। ਇਸ ਤੋਂ ਅੱਗੇ ਆਪਾਂ ਦੇਖ ਸਕਦੇ ਹਾਂ ਜੀ ਕਾਪਾ ਕੈਜ਼ੀਨ, ਜੋ ਇਸ ਬੁੱਲ ਦਾ ਹੈਗਾ ਜੀ A A A ਆ, ਠੀਕ ਆ ਜੀ। ਜੋ ਇਸ ਬੁੱਲ ਦੀ ਮਾਂ ਦਾ ਰਿਕਾਰਡ ਆ ਰਿਹਾ AA। ਸੋ ਇਹ ਵੀ ਆਪਾਂ ਦੇਖਦੇ ਹਾਂ ਅੱਗੇ A A ਹੁੰਦਾ ਵਾ, AB ਹੁੰਦਾ ਤੇ BB ਹੁੰਦਾ, ਠੀਕ ਆ ਜੀ। ਸੋ ਇਸ ਦੇ ਨਾਲ ਆਪਾਂ ਦੇਖ ਸਕਦੇ ਹਾਂ ਇਸ ਬੁੱਲ ਦੀਆਂ ਅੱਗੇ ਵੱਛੀਆਂ ਆਉਣਗੀਆਂ, ਉਹਨਾਂ ਵਿੱਚੋਂ ਥੋੜ੍ਹਾ ਜਿਹਾ ਪਨੀਰ ਦੀ ਮਾਤਰਾ ਘੱਟ ਆ ਸਕਦੀ ਹੈ, ਪਰ ਮਿਲਕ ਰਿਕਾਰਡ ਇਸ ਦਾ ਬਹੁਤ ਜ਼ਿਆਦਾ ਆ। ਸੋ ਜੇ ਆਪਾਂ ਦੇਖੀਏ ਇਸ ਬੁੱਲ ਦੇ ਪਿਤਾ ਦਾ ਨਾਂ ਹੈਗਾ ਜੀ, ਜੋ ਸਾਇਰ ਲਿਖਿਆ ਹੋਇਆ ਪਲੈਨ ਕਨੌਲ ਰੇਨਗਰਡ ਟਰੂਪਰ, ਠੀਕ ਆ ਜੀ। ਸੋ ਜੋ ਇਸ ਬੁੱਲ ਦੀ ਮਾਂ ਦਾ ਹੈਗਾ ਨਾਂ ਜੀ OCD ਐਕੂਰਾ ਸੋਏ 60075 ਐਕਸੀਲੈਂਟ 90। ਸੋ ਤੁਸੀਂ ਦੇਖ ਸਕਦੇ ਹੋ ਇਸ ਮਾਂ ਦਾ ਜੋ ਹੈਗਾ ਰਿਕਾਰਡ ਉਹ ਐਕਸੀਲੈਂਟ 90 ਵਿੱਚ ਜਾ ਰਿਹਾ, ਵੈਰੀ ਗੁੱਡ ਤੋਂ ਇੱਕ ਸਟੈਪ ਉੱਪਰ ਐਕਸੀਲੈਂਟ ਤੇ, ਠੀਕ ਹੈ, ਜੋ ਕਿ ਬਹੁਤ ਵਧੀਆ ਅੰਕੜੇ ਹੁੰਦੇ ਆ। ਸੋ ਤੁਸੀਂ ਇਸ ਦੀ ਮਾਂ ਦਾ ਮਿਲਕ ਰਿਕਾਰਡ ਦੇਖ ਸਕਦੇ ਹੋ ਜੀ, ਜੋ ਕਿ 301 ਦਿਨਾਂ ਵਿੱਚ ਇਸ ਨੇ 3 ਟਾਈਮ ਲੈਕਟੇਸ਼ਨ ਦੇ ਨਾਲ ਆਪਣਾ ਰਿਕਾਰਡ ਕੀਤਾ ਵਾ 16,583, ਠੀਕ ਹੈ ਜੀ। ਮਿਲਕ ਰਿਕਾਰਡ ਹੈਗਾ ਕਿਲੋਗ੍ਰਾਮ ਇਸ ਦਾ 301 ਦਿਨਾਂ ਦਾ। ਸੋ ਇੰਨੇ ਜ਼ਿਆਦਾ ਮਿਲਕ ਰਿਕਾਰਡ ਦੇ ਨਾਲ ਨਾਲ ਫੈਟ ਪਰਸੈਂਟੇਜ ਬਹੁਤ ਵਧੀਆ ਵਾ, 4.3 ਆ ਰਿਹਾ ਵਾ, ਜੋ ਕਿ ਆਪਾਂ ਨੂੰ ਆਮ ਇੰਨੇ ਜ਼ਿਆਦਾ ਮਿਲਕ ਰਿਕਾਰਡ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ। ਫੈਟ ਘੱਟ ਜਾਂਦੀ ਆ, ਬਟ ਇਸ ਵਿੱਚ ਫੈਟ ਵਧੀਆ ਆ ਰਿਹਾ 16,583, ਜੋ ਕਿ ਤਕਰੀਬਨ 54 ਤੋਂ 55 ਲੀਟਰ ਔਸਤ ਬਣ ਜਾਂਦੀ ਹੈ ਜੀ ਪੂਰੀ 301 ਦਿਨਾਂ ਦੀ, ਠੀਕ ਹੈ ਜੀ। ਸੋ ਮਟਰਨਲ ਗ੍ਰੈਂਡ ਸਾਇਰ ਹੈਗਾ ਜੀ, ਇਸ ਦੇ ਨਾਨੇ ਦਾ ਨਾਂ ਹੈਗਾ ਜੀ ਪਾਈਨ ਟਰੀ ਐਕੂਰਾ 80। ਸੋ ਜੋ ਇਸ ਬੁੱਲ ਦੀਆਂ ਅੱਗੇ ਡਾਟਰਸ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦਾ ਮਿਲਕ ਰਿਕਾਰਡ ਵੀ ਬਹੁਤ ਵਧੀਆ ਆ ਰਿਹਾ ਵਾ। 13,194 ਲੀਟਰ ਇਹਨਾਂ ਦੀਆਂ ਜੋ ਡਾਟਰ ਅੱਗੇ ਪਰਫਾਰਮੈਂਸ ਕਰ ਰਹੀਆਂ, ਉਹਨਾਂ ਦਾ ਮਿਲਕ ਰਿਕਾਰਡ ਆ ਰਿਹਾ। ਸੋ ਇਸ ਦੇ ਨਾਲ ਨਾਲ ਇਸ ਦੇ ਜਿਹੜੇ ਡਾਟਰਸ ਨੇ, ਉਹ ਫੈਟ ਵਿੱਚ ਇੰਪਰੂਵਮੈਂਟ ਕਰ ਰਹੀਆਂ, ਜੋ ਕਿ ਹੈ 4.70, ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਪ੍ਰੋਟੀਨ ਵਿੱਚ ਵੀ 3.50 ਆ ਰਿਹਾ ਵਾ। 13,194 ਕਿਲੋਗ੍ਰਾਮ ਦੇ ਨਾਲ ਜੇ ਆਪਾਂ ਦੇਖੀਏ ਇੱਕ ਸਾਲ ਦਾ ਪੂਰਾ, ਤਾਂ ਤਕਰੀਬਨ 43 ਤੋਂ 44 ਲੀਟਰ ਔਸਤ ਇੱਕ ਦਿਨ ਦੀ ਬਣ ਰਹੀ ਹੈ, ਠੀਕ ਹੈ ਜੀ। ਸੋ ਮੈਂ ਜਿਸ ਤਰ੍ਹਾਂ ਪਹਿਲਾਂ ਆਪਾਂ ਦੱਸਿਆ ਤੁਹਾਨੂੰ ਕਿ ਇਸ ਬੁੱਲ ਦੀਆਂ ਜੋ ਵੱਛੀਆਂ ਨੇ, ਉਹ ਫਸਟ ਲੈਕਟੇਸ਼ਨ ਤੇ ਹੀ ਆਪਣਾ ਮਿਲਕ ਰਿਕਾਰਡ ਕਰ ਰਹੀਆਂ ਨੇ। ਸੋ ਇਸ ਦੇ ਨਾਲ ਨਾਲ ਬਹੁਤ ਵਧੀਆ ਮਿਲਕ ਰਿਕਾਰਡ ਆ ਰਿਹਾ। ਜਿਵੇਂ ਜਿਵੇਂ ਅੱਗੇ ਉਹ ਵਧਣਗੀਆਂ, ਇਸ ਵਿੱਚ ਹੋਰ ਇੰਪਰੂਵਮੈਂਟ ਆਊਗੀ, ਠੀਕ ਹੈ ਜੀ। ਸੋ ਜੇ ਆਪਾਂ TPI score ਦੇਖੀਏ, ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਵੀ ਨੰਬਰ 2 ਤੇ ਇਸ ਦਾ TPI score ਆ ਰਿਹਾ। ਸੋ ਤੁਸੀਂ ਦੇਖ ਸਕਦੇ TPI score 3458 ਆ ਰਿਹਾ, ਠੀਕ ਆ ਜੀ। ਆਮ ਤੌਰ ਤੇ ਆਪਾਂ ਦੇਖਦੇ ਹਾਂ TPI score 2800, 2900, 3000 ਜਾਂ 3100 ਤੱਕ ਹੁੰਦਾ ਵਾ, ਠੀਕ ਆ ਜੀ। ਸੋ ਤੁਸੀਂ ਇਸ ਬੁੱਲ ਦਾ TPI score ਦੇਖ ਸਕਦੇ ਆ 3458, ਜੋ ਕਿ ਆਪਣਾ ਟੋਟਲ ਪਰਫਾਰਮੈਂਸ ਇੰਡੈਕਸ ਹੁੰਦਾ ਜੀ ਇਸ ਦਾ, ਠੀਕ ਆ ਜੀ। ਇਹ ਆਪਣੇ ਸਾਰੇ ਸਰੀਰ ਦੀ ਬਣਤਰ, ਪੈਰਾਂ ਦਾ ਸਕੋਰ, ਲੇਵੇ ਦਾ ਸਕੋਰ ਜਾਂ ਉਸਦਾ ਸਟਰਕਚਰ ਸਾਰਾ ਮਿਲਾ ਕੇ ਇੱਕ TPI score ਤਿਆਰ ਕੀਤਾ ਜਾਂਦਾ ਵਾ। ਇਹ ਵੱਧ ਤੋਂ ਵੱਧ ਹੋਣਾ ਚਾਹੀਦਾ ਵਾ। ਜਿੰਨਾ ਇਹ ਵੱਧ ਹੋਵੇ, ਉਨਾ ਹੀ ਬੁੱਲ ਨੂੰ ਚੰਗਾ ਤੇ ਵੱਧ ਗੁਣਵੱਤਾ ਵਾਲਾ ਮੰਨਿਆ ਜਾਂਦਾ ਵਾ, ਠੀਕ ਆ ਜੀ। ਸੋ ਜੇ ਆਪਾਂ ਇਸ ਤੋਂ ਅੱਗੇ ਦੇਖਦੇ ਹਾਂ ਜੀ, ਇਸ ਦਾ ਮਿਲਕ LBS ਕਿੰਨੇ ਆਪਣਾ ਪ੍ਰੋਡਕਸ਼ਨ ਵਿੱਚ ਕਰ ਰਿਹਾ ਇੰਪਰੂਵਮੈਂਟ। ਸੋ 1342 LBS ਇਸ ਬੁੱਲ ਦਾ ਜੋ ਅੱਗੇ ਮਿਲਕ ਇੰਪਰੂਵਮੈਂਟ ਹੋ ਰਹੀ ਆ। ਫੈਟ ਆਪਣਾ PTA protein ਵਿੱਚ ਵੀ ਆਪਣਾ 65 LBS improvement ਕਰ ਰਿਹਾ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਤੁਸੀਂ ਅੰਕੜੇ ਦੇਖ ਸਕਦੇ ਹੋ, 93% ਰਿਲਾਇਬਿਲਟੀ ਦੇ ਅੰਕੜੇ ਨੇ ਇਹ, ਕਿਉਂਕਿ ਇਸ ਦੀਆਂ 78 ਡਾਟਰਾਂ ਦੇ ਅੰਕੜੇ ਲਏ ਇਹਨਾਂ ਨੇ, ਜੋ ਕਿ ਅਲੱਗ-ਅਲੱਗ 20 ਫਾਰਮਾਂ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਹੈ ਜੀ। ਸੋ ਇਸ ਤੋਂ ਅੱਗੇ ਆਪਾਂ PTA type ਦੇਖ ਸਕਦੇ ਹਾਂ, 0.77 ਪਲੱਸ ਵਿੱਚ ਹੈ। ਅਡਰ ਦਾ ਸਕੋਰ ਵੀ ਇਸ ਦਾ ਪਲੱਸ ਵਿੱਚ 0.31, ਫੀਟ ਐਂਡ ਲੈਗ the score ਵੀ ਇਸ ਦਾ ਪਲੱਸ ਵਿੱਚ 0.65, ਬਾਡੀ weight ਵੀ ਇਸ ਦਾ ਪਲੱਸ ਵਿੱਚ ਜਾ ਰਿਹਾ, ਠੀਕ ਹੈ ਜੀ। ਸੋ ਇਹ ਇਹਨਾਂ ਨੇ 17 ਡਾਟਰਾਂ ਦੇ ਅੰਕੜੇ ਲਏ ਆ, ਜੋ ਕਿ ਪੰਜ ਫਾਰਮਾਂ ਵਿੱਚ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਆ ਜੀ। ਸੋ ਇਸ ਤੋਂ ਅੱਗੇ ਆਪਾਂ ਦੇਖਦੇ ਹਾਂ ਜੀ ਫਰਟੀਲਿਟੀ ਇੰਡੈਕਸ, ਜੋ ਕਿ ਇਸ ਦਾ ਪਲੱਸ ਵਿੱਚ ਹੈ 0.7। DPR ਇਸ ਦਾ ਮਾੜਾ ਜਿਹਾ ਥੋੜ੍ਹਾ ਜਿਹਾ ਬੇਮਲੂਮਾ ਜਿਹਾ ਮਾਈਨਸ ਵਿੱਚ ਜਾ ਰਿਹਾ ਵਾ, -0.5। ਬਟ ਜੇ ਆਪਾਂ ਪੂਰਾ ਸਹੀ ਡਾਈਟ ਪਲਾਨ, ਨਿਊਟ੍ਰੀਸ਼ਨ ਬਿਲਕੁਲ ਸਹੀ ਪ੍ਰੋਪਰ ਦੇਵਾਂਗੇ, ਤਾਂ ਇੱਕ ਜਾਂ ਦੋ AI ਕਰਾਉਣ ਦੇ ਨਾਲ ਆਪਣੀ ਗਾਂ ਪ੍ਰੈਗਨੈਂਟ ਹੋ ਸਕਦੀ ਆ, ਠੀਕ ਆ ਜੀ। HCR ਇਸ ਦਾ ਪੋਜ਼ੀਟਿਵ ਹੈ। ਹੀਫਰ ਕਨਸੈਪਸ਼ਨ ਰੇਟ ਕਹਿੰਦੇ ਆ ਇਸ ਨੂੰ, ਵੀ ਜਿਸ ਵਕਤ ਇਸ ਦੀ ਵੱਛੀ ਪਹਿਲਣ ਤਿਆਰ ਹੋਊਗੀ, AI ਕਰਾਉਣ ਦੇ ਯੋਗ ਹੋਊਗੀ, ਉਸ ਵਕਤ ਉਸ ਦਾ ਕਨਸੈਪਸ਼ਨ ਰੇਟ ਬਹੁਤ ਵਧੀਆ ਪਲੱਸ ਵਿੱਚ ਆ ਰਿਹਾ। ਅੱਗੇ ਜਾ ਕੇ ਕਾਓ ਕਨਸੈਪਸ਼ਨ ਰੇਟ ਵੀ ਇਸ ਦਾ ਪਲੱਸ ਵਿੱਚ ਆ ਰਿਹਾ ਜੀ, ਜੋ ਕਿ 1.4 ਆ ਰਿਹਾ। SCR ਇਹ ਸਾਇਰ ਦਾ ਜੋ ਹੁੰਦਾ ਆਪਣਾ ਬੁੱਲ, ਇਸ ਦਾ ਸਪਰਮ ਕਾਊਂਟ ਹੁੰਦਾ ਵਾ, ਥੋੜ੍ਹਾ ਜਿਹਾ ਮਾਈਨਸ ਵਿੱਚ ਹੈ, ਬਟ ਕੋਈ ਜ਼ਿਆਦਾ ਨਹੀਂਗਾ, -0.1 ਆ ਰਿਹਾ, ਠੀਕ ਹੈ ਜੀ।
ਤੇ ਜੇ ਆਪਾਂ ਇਸ ਤੋਂ ਅੱਗੇ ਦੇਖੀਏ ਜੀ, SCE, ਜੋ ਕਿ ਸਾਇਰ ਕਾਲਵਿੰਗ ਏਸ ਹੁੰਦਾ, ਬੱਚਾ ਅੱਗੇ ਆਸਾਨੀ ਨਾਲ ਪੈਦਾ ਹੋ ਸਕਦਾ, ਜੋ ਇਸ ਬੁੱਲ ਦੀਆਂ ਵੱਛੀਆਂ ਅੱਗੇ ਬੱਚਾ ਦੇਣਗੀਆਂ। ਸੋ ਇਸ ਵਿੱਚ ਕੋਈ ਸਮੱਸਿਆ ਨਹੀਂ ਆਊਗੀ। ਡਾਟਰ ਕਾਲਵਿੰਗ ਏਸ ਵੀ 3 ਤੱਕ ਹੀ ਹੈ, 3 ਤੋਂ ਉੱਪਰ ਨਹੀਂ ਜਾਣਾ ਚਾਹੀਦਾ ਹੁੰਦਾ ਇਹ। ਸੋ ਇਸ ਤੋਂ ਅੱਗੇ ਆਪਾਂ ਦੇਖ ਸਕਦੇ ਹਾਂ ਜੀ, SSB, ਸਾਇਰ ਸਟਿਲ ਬਰਥ 4.6 ਆ ਰਿਹਾ, ਜੋ ਕਿ ਬਹੁਤ ਵਧੀਆ ਸਕੋਰ ਹੈ। ਜਿੰਨਾ ਘੱਟ ਤੋਂ ਘੱਟ ਹੋਵੇ ਉਨਾ ਚੰਗਾ ਹੁੰਦਾ। ਇਹ ਬੱਚੇ 100 ਮਗਰ ਮਰੇ ਕਿੰਨੇ ਹੁੰਦੇ ਆ, ਉਸ ਦੇ ਅੰਕੜੇ ਹੁੰਦੇ ਆ ਜੀ। 100 ਮਗਰ ਇਹ 4 ਤੋਂ 5 ਬੱਚੇ ਇਸ ਦੇ ਮਰੇ ਹੋਏ ਪੈਦਾ ਹੋ ਸਕਦੇ ਆ। ਜਾਂਦੀ ਇਹ 7 ਤੋਂ ਸਕੋਰ ਉੱਪਰ ਨਹੀਂ ਜਾਣਾ ਚਾਹੀਦਾ। ਜੇ 7 ਤੋਂ ਉੱਪਰ ਜਾਂਦਾ ਵਾ ਤਾਂ ਉਸ ਵਿੱਚ ਆਪਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਡਾਟਰ ਸਟਿਲ ਬਰਥ ਵੀ ਇਸ ਦਾ 4.9 ਹੀ ਆ ਰਿਹਾ ਵਾ, ਠੀਕ ਆ ਜੀ। ਪ੍ਰੋਡਕਟਿਵ ਲਾਈਫ ਦੇਖੋ ਤੁਸੀਂ, ਇਹਦੀ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ ਹੈ, ਤਕਰੀਬਨ 5 ਦੇ ਨੀਅਰ ਅਬਾਊਟ ਆ ਰਹੀ ਹੈ। ਆਮ ਤੁਸੀਂ ਦੇਖ ਸਕਦੇ ਹੋ ਪ੍ਰੋਡਕਟਿਵ ਲਾਈਫ 2 ਮਹੀਨੇ ਜਾਂ 3 ਹੁੰਦੀ ਆ, ਬਟ ਇਸ ਦੀ 5 ਮਹੀਨੇ ਆ ਰਹੀ, ਜੋ ਕਿ ਬਹੁਤ ਵਧੀਆ ਸਕੋਰ ਆ ਰਿਹਾ, ਠੀਕ ਆ ਜੀ। ਲਿਵਾਬਿਲਟੀ ਵੀ ਇਸ ਦੀ ਪਲੱਸ ਵਿੱਚ ਆ ਰਹੀ ਆ। ਸੋ ਸੋਮੈਟਿਕ ਸੈੱਲ ਸਕੋਰ ਵੀ ਇਸ ਦਾ 3 ਤੋਂ ਥੱਲੇ ਥੱਲੇ ਹੀ ਆ। ਇਹ ਵੀ ਜਿੰਨਾ ਘੱਟ ਤੋਂ ਘੱਟ ਹੋਵੇ ਉਨਾ ਚੰਗਾ ਹੁੰਦਾ। ਇਹ ਲੇਵੇ ਦੇ ਇਨਫੈਕਸ਼ਨ ਆ ਜਾਂ ਲੇਵੇ ਤੋਂ ਮਸਟਾਈਟਸ ਵਗੈਰਾ ਹੋਣ ਦੇ ਚਾਂਸ ਹੁੰਦੇ ਆ ਜੀ, ਜਿੰਨਾ ਇਹ ਵੱਧ ਤੋਂ ਵੱਧ ਹੋਵੇ। ਇਹ 3 ਤੋਂ ਘੱਟ ਘੱਟ ਹੋਣਾ ਜ਼ਰੂਰੀ ਆ। ਮਿਲਕਿੰਗ ਸਪੀਡ ਵੀ ਜੋ ਇਸ ਬੁੱਲ ਦੀਆਂ ਅੱਗੇ ਵੱਛੀਆਂ ਹੋਣਗੀਆਂ, ਉਹਨਾਂ ਦੀ ਚੰਗੀ ਆ ਰਹੀ 7.10। ਸੋ ਇਸ ਤੋਂ ਅੱਗੇ ਤੁਸੀਂ ਸਟਰਕਚਰ ਇਸ ਦਾ ਪੂਰਾ ਦੇਖ ਸਕਦੇ ਹੋ, structure, strength, body depth, dairy farm, rump width, rump angle। ਸੋ ਤਕਰੀਬਨ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਆਪਣੇ ਪੁਆਇੰਟ ਨੇ ਸਾਰੇ ਪਲੱਸ ਵਿੱਚ ਨੇ, ਠੀਕ ਆ ਜੀ। ਲੇਵੇ ਦੀ ਕੋਈ ਪਰੇਸ਼ਾਨੀ ਨਹੀਂ, ਪੈਰਾਂ ਦੀ ਕੋਈ ਪਰੇਸ਼ਾਨੀ ਨਹੀਂ, ਅਡਰ ਦੀ ਕਲੈਫਟ ਵਧੀਆ ਆਊਗੀ, ਅਡਰ ਦੀ ਡੈਪਥ। ਸੋ ਸਾਰੇ ਅੰਕੜੇ ਇਸ ਦੇ ਬਹੁਤ ਵਧੀਆ ਪੋਜ਼ੀਟਿਵ ਆ ਰਹੇ ਨੇ। ਮਿਲਕ ਦੀ ਇੰਪਰੂਵਮੈਂਟ ਵੀ ਚੰਗੀ ਕਰ ਰਿਹਾ, ਮਿਲਕ ਰਿਕਾਰਡ ਵੀ ਬਹੁਤ ਵਧੀਆ ਆ ਰਿਹਾ ਇਸ ਬੁੱਲ ਦੀਆਂ ਵੱਛੀਆਂ ਦਾ, ਤਕਰੀਬਨ 45 ਤੋਂ 46 ਲੀਟਰ ਔਸਤ ਆ ਰਹੀ ਆ। ਸੋ ਇਹ ਸੀ ਆਪਣਾ ਬੁੱਲ WWS ਦਾ ਨੰਬਰ 2 ਵਰਲਡ ਦਾ ਸਭ ਤੋਂ ਮੋਸਟ TPI score ਬੁੱਲ, ਜਿਸ ਦਾ ਕਿ ਨਾਂ ਸੀ ਸ਼ੀਪ ਸਟਾਰ, ਠੀਕ ਹੈ ਜੀ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।